ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਸੇ ਜਲ ਮਹਿ ਕਮਲ ਨਿਰਾਲਮ, ਮੁਰਗਾਈ ਨਹਿ ਸਾਣੇ। ਸੁਰਤ ਸ਼ਬਦ ਭਵ ਸਾਗਰ ਤਰੀਐ, ਨਾਨਕ ਨਾਮ ਵਖਾਣੇ। ਰਹੈ ਇਕਾਂਤ ਏਕੋ ਮਨ ਵਸਿਆ, ਆਸਾ ਮਾਹਿ ਨਿਰਾਸੋ। ਅਗੰਮ ਅਗੋਚਰ ਦੇਖ ਦਿਖਾਏ, ਨਾਨਕ ਤਾ ਕਾ ਦਾਸੋ। ਪਹਿਲੀ ਪਾਤਸ਼ਾਹੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਰਾਮਕਲੀ ਰਾਗ ਦੇ ਵਿੱਚ ਉਚਾਰੀ ਹੋਈ ਬਾਣੀ ਸਿੱਧ ਗੋਸ਼ਟ ਦਾ ਇਹ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਨਾ 938 ਤੇ ਸੁਸ਼ੋਭਿਤ ਹੈ। ਚਰਪਟ ਸਾਧ ਨੇ ਗੁਰੂ ਨਾਨਕ ਪਾਤਸ਼ਾਹ ਨੂੰ ਪ੍ਰਸ਼ਨ ਪੁੱਛਿਆ,
ਦੁਨੀਆ ਸਾਗਰ ਦੁੱਤਰ ਕਹੀਐ, ਕਿਉ ਕਰ ਪਾਈਐ ਪਾਰੋ?
ਚਰਪਟ ਬੋਲੇ ਔਧੂ ਨਾਨਕ, ਦੇਹੁ ਸੱਚਾ ਵਿਚਾਰੋ। ਮਤਲਬ ਕਿ ਇਹ ਦੁਨੀਆ ਜਿਹੜੀ ਹੈ, ਇਹ ਸੰਸਾਰ ਸਮੁੰਦਰ ਹੈ, ਇਸ ਨੂੰ ਕਿੱਦਾਂ ਤਰਿਆ ਜਾਏ? ਤੇ ਅੱਜ ਆਪਾਂ ਜਿਹੜੇ ਸ਼ਬਦ ਤੇ ਵਿਚਾਰ ਕਰਨੀ ਹੈ, ਉਸ ਦੇ ਵਿੱਚ ਹੀ ਗੁਰੂ ਨਾਨਕ ਪਾਤਸ਼ਾਹ ਨੇ ਚਰਪਟ ਜੋਗੀ ਦੇ ਇਸ ਸ਼ਬਦ ਦਾ, ਇਸ ਸਵਾਲ ਦਾ ਜਵਾਬ ਦਿੱਤਾ ਹੈ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਕਿ ਇਹ ਜਿਹੜਾ ਸੰਸਾਰ ਹੈ, ਇਹ ਪੰਜ ਵਿਕਾਰਾਂ ਦੀ ਅੱਗ ਦੇ ਨਾਲ ਭਰਿਆ ਹੋਇਆ ਹੈ। ਇੱਥੇ ਕਾਮ ਵਾਸ਼ਨਾ ਵੀ ਹੈ, ਇੱਥੇ ਕ੍ਰੋਧ ਹੈ, ਜਿਸ ਦੇ ਵਿੱਚ ਇਨਸਾਨ ਆਪ ਜਲ ਰਿਹਾ ਹੈ ਅਤੇ ਨਾਲ ਹੀ ਆਪਣੇ ਸਾਰੇ ਰਿਸ਼ਤਿਆਂ ਨੂੰ ਵੀ ਸਾੜ ਰਿਹਾ ਹੈ। ਇੱਥੇ ਲੋਭ ਹੈ, ਜਿਸ ਕਰਕੇ ਇਨਸਾਨ ਭੱਜਿਆ ਹੀ ਫਿਰਦਾ ਹੈ, ਦੌੜਿਆ ਹੀ ਫਿਰਦਾ ਹੈ ਕਿ ਸਾਰਾ ਕੁਝ ਇਕੱਠਾ ਕਰ ਲਵਾਂ। ਅਤੇ ਜਦੋਂ ਉਹ ਸਾਰਾ ਕੁਝ ਆ ਗਿਆ ਤਾਂ ਫਿਰ ਹੰਕਾਰ ਵੀ ਇੱਥੇ ਹੀ ਹੈ, ਜਿਸ ਕਰਕੇ ਉਹ ਦੂਜਿਆਂ ਨੂੰ ਨੀਵਾਂ ਸਮਝਦਾ ਹੈ। ਅਤੇ ਇੱਥੇ ਮੋਹ ਵੀ ਹੈ, ਜਿਸ ਕਰਕੇ ਉਹ ਰਿਸ਼ਤਿਆਂ ਦੇ ਵਿੱਚ, ਦੁਨੀਆ ਦੇ ਵਿੱਚ ਗਲਤਾਨ ਹੋਇਆ ਪਿਆ ਹੈ। ਹੁਣ ਗੁਰੂ ਨਾਨਕ ਪਾਤਸ਼ਾਹ ਦੱਸਦੇ ਨੇ ਕਿ ਇਸ ਸੰਸਾਰ ਸਮੁੰਦਰ ਜਿਹੜਾ ਵਿਕਾਰਾਂ ਦੀ ਅੱਗ ਦੇ ਨਾਲ ਭਰਿਆ ਹੋਇਆ ਹੈ, ਇਸ ਤੋਂ ਭੱਜਣਾ ਨਹੀਂ ਹੈ, ਇਸ ਦੇ ਵਿੱਚ ਹੀ ਰਹਿਣਾ ਹੈ। ਹੁਣ ਇਸ ਅੱਗ ਦੇ ਵਿੱਚ ਰਹਿੰਦੇ ਹੋਏ ਆਪਣੇ ਜ਼ਿੰਦਗੀ ਦਾ ਮਨੋਰਥ ਕਿੱਦਾਂ ਪੂਰਾ ਕਰੀਏ? ਤੇ ਜ਼ਿੰਦਗੀ ਦਾ ਮਨੋਰਥ ਕੀ ਹੈ? ਭਈ ਪਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਹੁਣ ਇਸ ਸੰਸਾਰ ਸਮੁੰਦਰ ਦੀ ਅੱਗ ਦੇ ਵਿੱਚ ਰਹਿੰਦੇ ਹੋਏ ਆਪਣੇ ਜੀਵਨ ਦਾ ਮਨੋਰਥ ਪੂਰਾ ਕਿੱਦਾਂ ਹੋ ਸਕਦਾ ਹੈ? ਕਿਉਂਕਿ ਸਾਨੂੰ ਤਾਂ ਜ਼ਿੰਦਗੀ ਹੀ ਬਹੁਤ ਔਖੀ ਲੱਗਦੀ ਹੈ, ਲਾਈਫ ਬਹੁਤ ਬਿਜ਼ੀ ਹੈ। ਇੱਥੇ ਆਪਾਂ ਗੁਰੂ ਨਾਨਕ ਪਾਤਸ਼ਾਹ ਦਾ ਹੁਕਮ ਕਿਰਤ ਕਰਨਾ ਵੀ ਕਮਾਉਣਾ ਹੈ, ਇੱਥੇ ਕਿਰਤ ਵੀ ਕਰਨੀ ਹੈ, ਗੁਰੂ ਪਾਤਸ਼ਾਹ ਦੇ ਹੁਕਮ ਦੇ ਅਨੁਸਾਰ ਗ੍ਰਸਤ ਦੇ ਵਿੱਚ ਵੀ ਰਹਿਣਾ ਹੈ, ਕਿਉਂਕਿ ਗੁਰੂ ਸਾਹਿਬਾਨਾਂ ਨੇ ਆਪ ਗ੍ਰਸਤ ਨੂੰ ਜਿੱਥੇ ਅਪਣਾਇਆ ਹੈ, ਉੱਥੇ ਸਾਨੂੰ ਵੀ ਗ੍ਰਸਤ ਨੂੰ ਅਪਣਾਉਣ ਦਾ ਹੀ ਹੁਕਮ ਦਿੱਤਾ ਹੈ। ਸੋ ਕਿਰਤ ਕਰਦੇ ਹੋਏ, ਗ੍ਰਸਤ ਦੇ ਵਿੱਚ ਰਹਿੰਦੇ ਹੋਏ, ਦੁਨੀਆ ਦੇ ਵਿੱਚ ਵਿਚਰਦੇ ਹੋਏ ਆਪਾਂ ਆਪਣਾ ਇਹ ਮਨੋਰਥ ਕਿੱਦਾਂ ਪੂਰਾ ਕਰੀਏ?
ਅੱਜ ਜਿਸ ਸ਼ਬਦ ਤੇ ਆਪਾਂ ਵਿਚਾਰ ਕਰ ਰਹੇ ਹਾਂ, ਉਸ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਦੋ ਉਦਾਹਰਣਾਂ ਦਿੱਤੀਆਂ ਨੇ। ਜੈਸੇ ਜਲ ਮਹਿ ਕਮਲ ਨਿਰਾਲਮ, ਜਿਸ ਤਰ੍ਹਾਂ ਕਮਲ ਦਾ ਫੁੱਲ ਜਿਹੜਾ ਹੈ ਉਹ ਚਿੱਕੜ ਦੇ ਵਿੱਚ ਰਹਿੰਦੇ ਹੋਏ ਵੀ ਗੰਦਾ ਨਹੀਂ ਹੁੰਦਾ, ਉੱਥੇ ਰਹਿ ਕੇ ਵੀ ਉਹ ਖਿੜਦਾ ਹੈ। ਉਸ ਤਰ੍ਹਾਂ ਹੀ ਆਪਾਂ ਵੀ ਇਸ ਸੰਸਾਰ ਸਮੁੰਦਰ ਦੇ ਵਿੱਚ, ਵਿਕਾਰਾਂ ਦੀ ਅੱਗ ਦੇ ਵਿੱਚ, ਵਿਕਾਰਾਂ ਦੇ ਚਿੱਕੜ ਦੇ ਵਿੱਚ ਰਹਿੰਦੇ ਹੋਏ ਆਪਾਂ ਖਿੜ ਕੇ ਰਹਿਣਾ ਹੈ। ਦੂਜੀ ਉਦਾਹਰਣ ਦਿੰਦੇ ਨੇ ਮੁਰਗਾਈ ਨਹਿ ਸਾਣੇ। ਜਿਹੜੀ ਮੁਰਗਾਈ ਹੈ ਉਹ ਪਾਣੀ ਦੇ ਵਿੱਚ ਰਹਿੰਦੀ ਜ਼ਰੂਰ ਹੈ, ਪਰ ਉੱਥੇ ਰਹਿੰਦੇ ਹੋਏ ਵੀ ਉਹ ਆਪਣੇ ਖੰਭਾਂ ਨੂੰ ਗਿੱਲਾ ਨਹੀਂ ਹੋਣ ਦਿੰਦੀ। ਇਸੇ ਤਰ੍ਹਾਂ ਆਪਾਂ ਵੀ ਇਸ ਸੰਸਾਰ ਦੇ ਵਿੱਚ ਰਹਿੰਦੇ ਹੋਏ ਵੀ ਸੰਸਾਰਾਂ ਦੀ ਵਿਕਾਰਾਂ ਦੀ ਅੱਗ ਨੂੰ ਆਪਣੇ ਆਪ ਨੂੰ ਗਿੱਲਾ ਨਹੀਂ ਹੋਣ ਦੇਣਾ। ਉਸ ਅੱਗ ਦੇ ਨਾਲ ਉਸ ਨੇ ਬਿਲਕੁਲ ਵੀ ਸਾਡੇ ਤੇ ਅਸਰ ਨਾ ਹੋਵੇ, ਇਸ ਤਰ੍ਹਾਂ ਆਪਾਂ ਜੀਵਨ ਜੀਣਾ ਹੈ। ਹੁਣ ਆਪਾਂ ਕੰਮ ਕਰਨਾ ਹੈ, ਕੰਮ ਕਰਨਾ ਹੈ ਹੱਥਾਂ ਪੈਰਾਂ ਦੇ ਨਾਲ, ਤੇ ਉਹ ਕੰਮ ਕਰਦੇ ਹੋਏ ਆਪਾਂ ਨਾਲ ਗੁਰਬਾਣੀ ਦੇ ਨਾਲ ਜੁੜਨਾ ਹੈ, ਗੁਰਬਾਣੀ ਨੂੰ ਸਮਝਣਾ ਹੈ, ਗੁਰਬਾਣੀ ਅਨੁਸਾਰ ਜੀਵਨ ਜਿਉਣਾ ਹੈ। ਜਦੋਂ ਆਪਾਂ ਗੁਰਬਾਣੀ ਅਨੁਸਾਰੀ ਹੋ ਕੇ ਜੀਵਨ ਜੀਵਾਂਗੇ ਤਾਂ ਫੇਰ ਜਿਹੜਾ ਵਿਕਾਰ ਨੇ ਉਹ ਸਾਡੇ ਲਾਗੇ ਤੱਕ ਨਹੀਂ ਆ ਸਕਣਗੇ। ਗੁਰਬਾਣੀ ਦਾ ਫਰਮਾਨ ਹੈ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਮਤਲਬ ਹੱਥਾਂ ਤੇ ਪੈਰਾਂ ਦੇ ਨਾਲ ਸਾਰੇ ਕੰਮ ਕਰਨੇ ਨੇ, ਪਰ ਸੁਰਤ ਜਿਹੜੀ ਹੈ ਉਹ ਹਮੇਸ਼ਾ ਉਸ ਪਰਮਾਤਮਾ ਦੇ ਨਾਲ ਜੁੜੀ ਰਵੇ। ਉਹ ਕਿਸ ਤਰ੍ਹਾਂ ਹੋਏਗਾ? ਆਪਾਂ ਜਿਹੜਾ ਵੀ ਕੰਮ ਕਰ ਰਹੇ ਹਾਂ, ਜੇ ਰਸੋਈ ਦੇ ਵਿੱਚ ਹਾਂ, ਘਰ ਦਾ ਕੋਈ ਕੰਮ ਕਰ ਰਹੇ ਹਾਂ, ਤਾਂ ਹੱਥਾਂ ਪੈਰਾਂ ਦੇ ਨਾਲ ਕੰਮ ਕਰੀਏ, ਪਰ ਸੁਰਤ ਜਿਹੜੀ ਹੈ ਉਹ ਉਸ ਸ਼ਬਦ ਦੇ ਵਿੱਚ ਜੋੜ ਕੇ ਰੱਖੀਏ। ਗੁਰਬਾਣੀ ਦਾ ਕੋਈ ਵੀ ਸ਼ਬਦ ਪੜ੍ਹੀਏ, ਸਿਮਰਨ ਕਰਦੇ ਰਹੀਏ, ਟੀਵੀ ਤੇ, ਫੋਨ ਤੇ, ਰੇਡੀਓ ਤੇ ਗੁਰਬਾਣੀ ਲਾ ਲਈਏ, ਉਹ ਸੁਣਦੇ ਰਹੀਏ। ਜੇ ਕੰਮ ਤੇ ਜਾ ਰਹੇ ਹਾਂ ਤੇ ਗੱਡੀ ਦੇ ਵਿੱਚ, ਟ੍ਰੇਨ ਦੇ ਵਿੱਚ ਗੁਰਬਾਣੀ ਸੁਣ ਲਈਏ। ਅੱਜ ਕੱਲ੍ਹ ਤਾਂ ਟੈਕਨੋਲੋਜੀ ਹੀ ਬਹੁਤ ਐਡਵਾਂਸਡ ਹੈ। ਫੋਨ ਫੜੋ, ਟੈਬਲੇਟ ਫੜੋ, ਕੋਈ ਵੀ ਸ਼ਬਦ ਜਿਹੜਾ ਹੈ ਉਹ ਕੱਢ ਲਓ ਤੇ ਉਸ ਤੇ ਵਿਚਾਰ ਕਰਦੇ ਰਹੀਏ। ਇਸ ਤਰ੍ਹਾਂ ਆਪਾਂ ਹਰ ਕੰਮ ਕਰਦੇ ਹੋਏ ਉਸ ਸ਼ਬਦ ਦੇ ਨਾਲ ਜੁੜ ਕੇ ਰਹਿਣਾ ਹੈ। ਇਸੇ ਤਰ੍ਹਾਂ ਰਿਸ਼ਤੇ ਵੀ ਨਿਭਾਉਣੇ ਨੇ, ਰਿਸ਼ਤੇ ਵੀ ਗੁਰਬਾਣੀ ਅਨੁਸਾਰੀ ਹੋ ਕੇ ਹੀ ਨਿਭਾਉਣੇ ਨੇ। ਹੁਣ ਆਪਾਂ ਲੋਕਾਂ ਦੇ ਵਿੱਚ ਰਹਿਣਾ ਹੈ, ਸੰਸਾਰ ਦੇ ਵਿੱਚ ਰਹਿਣਾ ਹੈ, ਸੰਸਾਰ ਦੇ ਵਿੱਚ ਵਿਚਰਨਾ ਹੈ, ਪਰ ਸੰਸਾਰ ਦੇ ਵਿੱਚ ਵਿਚਰਨਾ ਇਸ ਤਰੀਕੇ ਦੇ ਨਾਲ ਹੈ ਕਿ ਉਹ ਰਿਸ਼ਤਿਆਂ ਦੇ ਵਿੱਚ ਆਪਾਂ ਇਸ ਕਦਰ ਉਲਝ ਨਹੀਂ ਜਾਣਾ ਕਿ ਆਪਾਂ ਗੁਰੂ ਤੋਂ ਹੀ, ਗੁਰੂ ਦੇ ਸ਼ਬਦ ਤੋਂ ਹੀ ਦੂਰ ਹੋ ਜਾਈਏ। ਗੁਰਬਾਣੀ ਦਾ ਫਰਮਾਨ ਹੈ, ਲੋਗਨ ਸਿਉ ਮੇਰਾ ਠਾਠਾ ਬਾਗਾ। ਸੋ ਲੋਕਾਂ ਦੇ ਨਾਲ ਬਸ ਠਾਠਾ ਬਾਗਾ ਹੀ ਰੱਖਣਾ ਹੈ। ਹਾਂ, ਜੇ ਕੋਈ ਗੁਰੂ ਦਾ ਪਿਆਰਾ ਗੁਰੂ ਦੀ ਗੱਲ ਕਰ ਰਿਹਾ ਹੈ, ਸੰਗਤ ਹੋ ਰਹੀ ਹੈ, ਤਾਂ ਬਿਲਕੁਲ ਉਸ ਸੰਗਤ ਦੇ ਵਿੱਚ ਬੈਠੀਏ, ਗੁਰੂ ਦੀ ਗੱਲ ਕਰੀਏ, ਗੁਰੂ ਦੇ ਸ਼ਬਦ ਦੀ ਗੱਲ ਕਰੀਏ, ਉਸ ਪਰਮਾਤਮਾ ਦੀ ਸਿਫਤ ਸਲਾਹ ਕਰੀਏ ਅਤੇ ਇਸ ਤਰੀਕੇ ਦੇ ਨਾਲ ਸਾਡੀ ਸੁਰਤ ਦੇ ਵਿੱਚ ਹਮੇਸ਼ਾ ਉਸ ਪਰਮਾਤਮਾ ਦਾ ਸ਼ਬਦ ਜਿਹੜਾ ਹੈ, ਉਹ ਗੁਰਬਾਣੀ ਜਿਹੜੀ ਹੈ, ਉਹ ਹਮੇਸ਼ਾ ਚੱਲਦੀ ਰਹੇਗੀ। ਮਨ ਹਮੇਸ਼ਾ ਸ਼ਾਂਤ ਰਹੇਗਾ ਅਤੇ ਉਹ ਸ਼ਾਂਤੀ ਜਿਹੜੀ ਹੈ ਉਹ ਜੀਵਨ ਦੇ ਵਿੱਚ ਵੀ ਆਏਗੀ। ਰਹੈ ਇਕਾਂਤ ਏਕੋ ਮਨ ਵਸਿਆ। ਉਹ ਇਕਾਂਤ, ਉਹ ਮਨ ਦੀ ਸ਼ਾਂਤੀ ਜਿਹੜੀ ਹੈ, ਉਹ ਇਸ ਤਰੀਕੇ ਦੇ ਨਾਲ ਹਮੇਸ਼ਾ ਹੀ ਬਣੀ ਰਹੇਗੀ। ਕਿਸੇ ਵੀ ਤਰੀਕੇ ਦੀ ਕੋਈ ਭਟਕਣਾ ਨਹੀਂ ਹੋਏਗੀ ਅਤੇ ਆਪਾਂ ਹਮੇਸ਼ਾ ਹੀ ਇੱਕਦਮ ਅਡੋਲ ਅਵਸਥਾ ਦੇ ਵਿੱਚ ਰਹਾਂਗੇ। ਗੁਰੂ ਸਾਹਿਬ ਫਰਮਾਉਂਦੇ ਨੇ, ਜਦੋਂ ਆਪਾਂ ਇਸ ਤਰ੍ਹਾਂ ਇਕਾਂਤ ਦੇ ਵਿੱਚ ਰਹਿ ਕੇ, ਸੁਰਤ ਦੀ ਇਕਾਂਤ ਦੇ ਵਿੱਚ ਰਹਾਂਗੇ, ਪਰ ਦੁਨੀਆ ਦੇ ਵਿੱਚ ਵਿਚਰਦੇ ਰਹਾਂਗੇ, ਤੇ ਫਿਰ ਆਪਾਂ ਆਪਣਾ ਉਹ ਜੀਵਨ ਦਾ ਮਨੋਰਥ ਜਿਹੜਾ ਹੈ ਉਹ ਪੂਰਾ ਕਰ ਲਵਾਂਗੇ ਅਤੇ ਸਾਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਵਿਕਾਰ ਜਿਹੜਾ ਹੈ, ਸੰਸਾਰ ਦੇ ਵਿੱਚ ਜੋ ਕੁਝ ਵੀ ਹੋ ਰਿਹਾ ਹੈ, ਉਹ ਸਾਡੇ ਤੇ ਭਾਰੂ ਨਹੀਂ ਹੋਏਗਾ। ਸੋ ਆਪਾਂ ਵੀ ਉਸ ਗੁਰੂ ਦੇ ਸ਼ਬਦ ਦੇ ਨਾਲ ਜੁੜਨ ਦਾ ਉੱਦਮ ਕਰੀਏ, ਗੁਰੂ ਦੇ ਸ਼ਬਦ ਦੇ ਨਾਲ ਜੁੜ ਕੇ ਉਸ ਨੂੰ ਸਮਝਣ ਦੀ ਕੋਸ਼ਿਸ਼ ਕਰੀਏ ਅਤੇ ਗੁਰੂ ਦੀ ਕਿਰਪਾ ਦੇ ਨਾਲ ਫਿਰ ਆਪਾਂ ਆਪ, ਜਿੱਥੇ ਸਾਡਾ ਜੀਵਨ ਸਫਲਾ ਹੋਏਗਾ, ਉੱਥੇ ਸਾਡੀ ਕੁੱਲ ਜਿਹੜੀ ਹੈ ਉਹ ਵੀ ਤਰ ਜਾਏਗੀ, ਕਿਉਂਕਿ ਜੋ ਆਪਾਂ ਗੁਰਬਾਣੀ ਦੀ ਸੋਝੀ ਗੁਰੂ ਦੀ ਕਿਰਪਾ ਦੇ ਨਾਲ ਜੋ ਸਾਨੂੰ ਗੁਰੂ ਦੀ ਬਾਣੀ ਦੀ ਸੋਝੀ ਮਿਲੇਗੀ, ਉਹੀ ਸੋਝੀ ਆਪਾਂ ਅੱਗੋਂ ਆਪਣੇ ਬੱਚਿਆਂ ਨੂੰ, ਸਮਾਜ ਨੂੰ, ਸਾਰਿਆਂ ਤੱਕ ਆਪਾਂ ਉਹ ਪਹੁੰਚਾਵਾਂਗੇ। ਤੇ ਇਸ ਤਰੀਕੇ ਦੇ ਨਾਲ ਸਿਰਫ ਆਪਾਂ ਹੀ ਨਹੀਂ, ਸਾਡਾ ਪਰਿਵਾਰ ਹੀ ਨਹੀਂ, ਇਹ ਸਮਾਜ ਵੀ ਜਿਹੜਾ ਹੈ ਉਹ ਇੱਕ ਬਿਹਤਰ ਜਗ੍ਹਾ ਬਣ ਜਾਏਗਾ। ਸੋ ਆਓ ਆਪਾਂ ਗੁਰੂ ਦੇ ਸ਼ਬਦ ਦੇ ਨਾਲ ਜੁੜੀਏ, ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰੀਏ ਕਿ ਸੱਚੇ ਪਾਤਸ਼ਾਹ ਆਪ ਮਿਹਰ ਕਰੋ, ਆਪਣੀ ਗੁਰਬਾਣੀ ਦੀ ਸੋਝੀ ਬਖਸ਼ਦੇ ਹੋਏ ਗੁਰਬਾਣੀ ਅਨੁਸਾਰ ਜੀਵਨ ਜਿਉਣ ਦੀ ਜਾਚ ਬਖਸ਼ਿਸ਼ ਕਰੋ ਸੱਚੇ ਪਿਤਾ ਜੀਓ। ਇਤਨੀ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਮੁਆਫੀ ਦੇਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।